ਹੈਗੀ ਯਾਰ।
ਕਿਉਂ ਥੱਪੜ ਕਿਉਂ ਮਾਰਿਆ?
ਕਿਉਂ ਨਹੀਂ ਹੈਗੀ? ਮੰਨ ਲਓ ਮੈਂ ਆਪ, ਤੁਸੀਂ ਤਾਂ ਮੈਨੂੰ ਕੱਢਣਾ ਹੀ ਇੱਥੇ।
ਕਿੱਥੇ ਗੱਲ ਕਿਉਂ ਨਹੀਂ? ਕਿਸ ਤਰ੍ਹਾਂ ਦੀ ਗੱਲ ਆ? ਪਬਲਿਕ ਝੂਠ ਮਾਰ ਰਹੀ ਹੈ।
ਮੈਂ ਡਰਾਈਵਰੀ ਕਰਦਾ ਆਲ ਇੰਡੀਆ।
ਓਏ ਬਾਹਰ
ਸਰਪੰਚ ਸਾਹਿਬ, ਕੀ ਮਸਲਾ ਹੋਇਆ?
ਪਿੰਡ ਦੇ ਵਿੱਚ ਘਰੇਲੂ ਮਸਲਾ ਸੁਲਝਾਉਣ ਆਏ ਸਰਪੰਚ ਦੇ ਭਰੀ ਪੰਚਾਇਤ ਦੇ ਵਿੱਚ ਹੀ ਏਐਸਆਈ ਨੇ ਥੱਪੜ ਜੜ ਦਿੱਤਾ ਹੈ। ਤਾਂ ਇਹ ਵੱਡੇ ਇਲਜ਼ਾਮ ਖੁਦ ਸਰਪੰਚ ਤੇ ਪਿੰਡ ਵਾਲਿਆਂ ਨੇ ਲਗਾਏ ਨੇ, ਜਿਸ ਤੋਂ ਬਾਅਦ ਪਿੰਡ ਵਾਲਿਆਂ ਦੇ ਵੱਲੋਂ ਏਐਸਆਈ ਨੂੰ ਵੀ ਘੇਰਾ ਪਾ ਲਿਆ ਜਾਂਦਾ ਹੈ ਤੇ ਮਾਹੌਲ ਕਾਫੀ ਜ਼ਿਆਦਾ ਭਖ ਗਿਆ ਤੇ ਵੱਡਾ ਹੰਗਾਮਾ ਹੋ ਗਿਆ। ਏਐਸਆਈ ਦੇ ਖਿਲਾਫ ਕਾਰਵਾਈ ਦੀ ਮੰਗ ਹੋ ਰਹੀ ਹੈ। ਤਾਂ ਪੂਰਾ ਮਾਮਲਾ ਅਬੋਹਰ ਦਾ ਹੈ, ਜਿੱਥੇ ਪਿੰਡ ਵਾਲਿਆਂ ਦੇ ਵੱਲੋਂ ਏਐਸਆਈ ਨੂੰ ਘੇਰਾ ਪਾ ਲਿਆ ਗਿਆ ਤੇ ਏਐਸਆਈ ਤੇ ਇਲਜ਼ਾਮ ਲਾਏ ਗਏ ਕਿ ਭਰੀ ਪੰਚਾਇਤ ਦੇ ਵਿੱਚ ਉਸ ਦੇ ਵੱਲੋਂ ਸਰਪੰਚ ਦੇ ਥੱਪੜ ਜੜੇ ਗਏ ਨੇ। ਹਾਲਾਂਕਿ ਮਾਮਲਾ ਭਖਦਾ ਵੇਖ ਵੱਡੇ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਉਸ ਏਐਸਆਈ ਨੂੰ ਲਾਈਨ ਹਾਜ਼ਰ ਕਰ ਦਿੱਤਾ ਗਿਆ। ਤਾਂ ਵੱਡੀ ਖਬਰ ਅਬੋਹਰ ਦੇ ਪਿੰਡ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਏਐਸਆਈ ਤੇ ਸਰਪੰਚ ਦੇ ਥੱਪੜ ਮਾਰਨ ਦੇ ਇਲਜ਼ਾਮ ਲੱਗੇ ਨੇ, ਜਿਸ ਤੋਂ ਬਾਅਦ ਕਾਫੀ ਜ਼ਿਆਦਾ ਹੰਗਾਮਾ ਹੋਇਆ ਤੇ ਪਿੰਡ ਵਾਲਿਆਂ ਦੇ ਵੱਲੋਂ ਏਐਸਆਈ ਨੂੰ ਘੇਰ ਕੇ ਸਵਾਲ ਕੀਤੇ ਜਾਂਦੇ ਨੇ। ਹਾਲਾਂਕਿ ਆਰੋਪਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਤਫਤੀਸ਼ ਤੋਂ ਬਾਅਦ ਪਤਾ ਲੱਗੇਗਾ।
ਗੱਲ ਦੱਸੋ, ਤੁਹਾਡੀ ਡਿਊਟੀ ਲੱਗੀ ਨਾ, ਤੁਹਾਨੂੰ ਫੋਨ ਕੀਤਾ, ਤੁਸੀਂ ਆਏ। ਜੇ ਸਰਪੰਚ ਵਿਚਾਲੇ ਖੜੋਤਾ ਆਇਆ ਹੈ, ਉਹਦੇ ਵੱਲੋਂ ਤੁਸੀਂ ਗੱਲ ਨਹੀਂ ਸੁਣੀ ਤੇ ਤੁਸੀਂ ਆ ਕੇ ਸਰਪੰਚ ਦੇ ਥੱਪੜ ਮਾਰ ਦੋਗੇ। ਦੱਸੋ ਕਿਹੜੀ ਕਿਤਾਬ ਵਿੱਚ ਲਿਖਿਆ?
ਨਹੀਂ ਹੈਗੀ ਯਾਰ।
ਕਿਉਂ ਥੱਪੜ ਕਿਉਂ ਮਾਰਿਆ?
ਕਿਉਂ ਨਹੀਂ ਹੈਗੀ? ਮੰਨ ਲਓ ਮੈਂ ਆਪ, ਤੁਸੀਂ ਤਾਂ ਮੈਨੂੰ ਕੱਢਣਾ ਹੀ ਇੱਥੇ।
ਕਿੱਥੇ ਗੱਲ ਮੈਂ ਤੁਹਾਨੂੰ ਕਹਿੰਦਾ ਤੁਹਾਡਾ ਸੀਨੀਅਰ ਅਫਸਰ ਕਿਹੜਾ ਜਿਹੜਾ ਤੁਹਾਨੂੰ ਕਿਹੜਾ ਵੀ ਸਰਪੰਚ ਦੇ ਥੱਪੜ ਮਾਰੋ?
ਹਾਂ, ਲੱਗਾ ਦਾ
ਨੁਮਾਇੰਦਾ ਚੁਣਿਆ ਹੋਇਆ ਪਿੰਡ ਦਾ।
ਪੀਤੀ ਹੈ ਤੇਰੀ।
ਜੇ ਜਨਤਾ ਨੇ ਚੁਣਿਆ ਨਾ, ਐਵੇਂ ਨਹੀਂ ਅਸੀਂ ਬਣ ਗਏ।
ਪੀਤੀ ਆ, ਪੀਤੀ ਆ, ਪੱਕੀ ਪੀਤੀ ਆ।
ਤੇਰੀ ਦਾਰੂ ਵੀ ਪੀਤੀ ਆ ਹੁਣ।
ਇਹ ਕੀ ਮਤਲਬ ਹੋਇਆ? ਚਾਹੇ ਪੀਤੀ ਤੇਰੀ ਨਹੀਂ ਪੀਤੀ ਯਾਰ, ਤੈਨੂੰ ਅਸੀਂ ਇਹ ਗੱਲ ਕਹਿੰਦੇ ਵੀ ਥੱਪੜ ਮਾਰਨ ਦਾ ਤੇਰਾ ਕੀ ਰਾਈਟ ਬਣਦਾ?
ਇੱਕ ਸਰਪੰਚ ਪੰਚਾਇਤ ਖੜੀ ਹੈ।
ਰਾਈਟ ਕਿਸੇ ਦੇ ਵੀ ਨਹੀਂ ਮਾਰ ਸਕਦਾ ਇਹ।
ਹਾਂ।
ਕਿਸ
ਕਿਸੇ ਦੇ ਵੀ ਨਹੀਂ ਤੁਸੀਂ ਮਾਰ ਸਕਦੇ ਥੱਪੜ।
ਕੋਈ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ।
ਕਿਉਂ ਨਹੀਂ? ਕਿਸ ਤਰ੍ਹਾਂ ਦੀ ਗੱਲ ਆ? ਪਬਲਿਕ ਝੂਠ ਮਾਰ ਰਹੀ ਹੈ।
ਮੈਂ ਡਰਾਈਵਰੀ ਕਰਦਾ ਆਲ ਇੰਡੀਆ।
ਓਏ ਬਾਹਰ ਮੈਂ ਕੋਲੇ ਸੀ ਨਾ।
ਸਰਪੰਚ ਸਾਹਿਬ, ਕੀ ਮਸਲਾ ਹੋਇਆ? ਸਰਪੰਚ ਸਾਹਿਬ, ਕੀ ਮਸਲਾ?
ਅਜੇ ਬਾਹਰ
ਇਹਨੇ ਮੇਰੇ ਮਗਰੋਂ ਮਾਰਤੀ, ਨਾਲ ਲਗਾ ਥੱਪੜ ਮਾਰਤਾ ਮੇਰੇ।
ਅੱਛਾ, ਕਿਹਨੇ ਮਾਰਿਆ? ਕਿਹਨੇ ਮਾਰਿਆ?
ਆਹ ਦੇਖੋ ਜਿਹੜਾ ਮੁਲਾਜ਼ਮ ਹੈ ਜੀ, ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀ, ਘਰ ਦਾ ਕੋਈ ਘਰੇਲੂ ਮਸਲਾ ਸੀ।
ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਇਹ ਕੰਮ ਨਹੀਂ।
ਕੋਈ ਜਿਹੜਾ ਸੀਨੀਅਰ ਅਫਸਰ ਬੁਲਾ ਲਓ, ਅਸੀਂ ਜਾਣਦੇ ਹਾਂ ਕਿ ਸਾਨੂੰ ਕੋਈ ਇਤਰਾਜ਼ਗੀ ਨਹੀਂ। ਹਾਂ, ਕੋਈ ਪਿੰਡ ਦਾ ਅਸੀਂ ਚੁਣਿਆ ਨੁਮਾਇੰਦੇ ਹੈ, ਕੋਈ ਐਵੇਂ ਨਹੀਂ ਹੈ। ਜੇ ਸਾਨੂੰ public ਨੇ ਚੁਣਿਆ, ਤੇ ਜੇ ਕਿਸੇ ਦੇ ਘਰ ਦੇ ਘਰੇਲੂ ਚ ਰੋਲਾ ਸੀਗਾ ਤੇ ਤੁਹਾਨੂੰ ਬੁਲਾਇਆ ਤੇ ਸਰਪੰਚ ਸਾਹਿਬ ਵੀ ਆਏ ਸੀ, ਪਰ ਸਰਪੰਚ ਨੂੰ ਕਿਸੇ ਤਰ੍ਹਾਂ ਦਾ ਥੱਪੜ ਮਾਰਨਾ ਬਿਲਕੁਲ
ਨਾਮ ਪੁੱਛੀ ਕੀ ਹੈ? ਮੀਡੀਆ ਵਾਲੇ ਬੁਲਾ ਲਓ ਯਾਰ, ਮੀਡੀਆ ਵਾਲੇ ਬੁਲਾਓ।
ਮੀਡੀਆ ਹੁਣੇ ਛੱਪ ਤੂੰ ਦੱਸ, ਸਾਰੀ ਗੱਲਬਾਤ ਦੱਸ, ਕੀ ਜ਼ਿਕਰ ਸੀ?
ਕਿਤਾਬ ਵਿੱਚ ਵੀ ਜਿਹੜਾ ਤੁਸੀਂ
ਉਹ ਮੈਂ ਅਸੀਂ ਦੋਨੇ
ਪਹਿਲੀ ਗੱਲ ਤਾਂ ਕੋਈ ਉਹਨੇ ਕੋਈ ਕਿਸ ਤਰ੍ਹਾਂ ਦੀ ਕੋਈ ਗਲਤੀ ਵੀ ਕੀਤੀ ਤਾਂ ਪਹਿਲੀ ਗੱਲ ਤਾਂ ਪਿਆਰ ਨਾਲ ਤੁਸੀਂ ਸਮਝਾ ਸਮਝਾਉਣ ਦੀ ਕੋਸ਼ਿਸ਼ ਕਰ ਸਕਦੇ ਜੇ, ਥੱਪੜ ਨਹੀਂ ਮਾਰ ਸਕਦੇ।
ਉਹ ਸਭ ਯਾਰ ਗਲਤ ਫਹਿਮੀ ਆ ਉਹਦੇ ਕੋਲ।
ਗਲਤ ਭਾਵੇਂ ਹੋ ਗਏ, ਥੱਪੜ ਮਾਰਨ ਦਾ ਕੀ ਅਧਿਕਾਰ ਆ ਦੱਸੋ?
ਗਲਤ ਫਹਿਮੀ ਕਾਹਦੀ?
ਓ ਯਾਰ, ਹੁਣ ਇਹ ਕਿਹਦੇ ਕੋਲੇ ਕਾਪਾ ਸੀ?
ਇੱਕ ਕੱਲਾ ਸਰਪੰਚ,
ਘਰ ਦੇ ਵਿੱਚ ਘਰੇਲੂ ਦਾ ਮਸਲਾ ਹੈ, ਚਲੋ ਤੁਸੀਂ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ, ਤੁਸੀਂ ਆਏ ਜੀ।
ਮੇਰੀ ਗੱਲ ਸੁਣ, ਕੱਲਾ ਸਰਪੰਚ ਹੁੰਦਾ ਤਾਂ ਆਖਦੇ- ਅਸੀਂ ਸਾਰੇ ਤਿੰਨ ਚਾਰ ਜਣੇ ਖੜੇ ਆ। ਹਾਂ, ਪੰਚਾਇਤ ਹੈ ਕੋਲੇ, ਤੂੰ ਸਾਡੇ ਕੋਲੇ ਹੁਣ
ਪੰਚਾਇਤ ਦੇ ਵਿੱਚ ਥੱਪੜ ਮਾਰਤਾ
ਉਹ ਨਹੀਂ ਯਾਰ, ਇਹਦੀ ਕੋਈ ਗੱਲ ਨਹੀਂ।
ਦੇਖੋ, ਸਮਾਜਿਕ ਦੇ ਵਿੱਚ ਇੱਕ ਆਹ ਵੇਖੋ ਜਿੰਨੀ ਜਨਤਾ ਸੁਣ ਰਹੀ ਹੈ।
ਮੇਰਾ ਨਾਮ ਪੱਪੂ ਰਾਮ।
ਪੱਪੂ ਰਾਮ ਜੀ।
ਪੱਪੂ ਰਾਮ, ਪਿੰਡ ਪਿੰਡ ਕਿਹੜਾ?
ਪੱਪੂ ਰਾਮ ਜੀ।
ਨਹੀਂ।
ਨਹੀਂ, ਡਿਊਟੀ ਇੱਕ ਸੌ ਬਾਰਾਂ ਤੇ ਕੰਪਲੇਨ ਦੇ ਕਰਦੇ ਆ ਜੀ। ਕਰਨ ਫਿਰ ਦੇਖੋ, ਸਾਡੇ ਪਿੰਡ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪੰਚਾਇਤ ਹੋ ਜਾਵੇ ਨਾ, ਜੇ ਕਿਸੇ ਇਨਸਾਨ ਨੇ ਗਲਤੀ ਕੀਤੀ ਹੈ, ਕਿਸੇ ਨੇ ਗਲਤੀ ਕੀਤੀ ਨਾ, ਤੇ ਅਸੀਂ ਪੰਚਾਇਤ ਦੇ ਵਿੱਚ ਉਹਨੂੰ ਥੱਪੜ ਮਾਰਨ ਦੀ ਵੀ ਨਹੀਂ ਇਜਾਜ਼ਤ ਦਿੰਦੇ, ਫਿਰ ਦੁਬਾਰਾ ਉਹਦੀ ਗਲਤੀ ਤੇ ਥੱਪੜ ਮਾਰ, ਫਿਰ ਵੀ ਸੋਚਦੇ ਹੁੰਦੇ ਆ।
ਉਹ ਨਹੀਂ ਵੀਰੇ, ਮੈਂ ਇਹਨੂੰ ਟੰਗੂਗਾ ਨਾ। ਨੂੰ ਫੋਨ ਲਾਈ ਐਸਐਚਓ ਨੂੰ।
ਪੂਰਾ ਮਸਲਾ ਕੀ ਹੈ?
ਮਸਲਾ ਯਾਰ ਇਹ ਦੋਨਾਂ ਜੀਆਂ ਦਾ ਆਪਸ ਵਿੱਚ ਹੀ ਹੈਗਾ ਸੀਗਾ ਤੇ ਮੈਨੂੰ ਬੁਲਾਇਆ ਇਹ
ਤੁਸੀਂ ਤੁਸੀਂ ਸਰਪੰਚ?
ਹਾਂ, ਮੈਂ ਸਰਪੰਚ ਹੈਗਾ ਤੇ ਇਹਨਾਂ ਨੂੰ ਬੁਲਾ, ਇਹਨਾਂ ਨੂੰ ਕਿਸੇ ਕੰਪਲੇਂਟ ਕੀਤੀ ਇੱਕ ਸੌ ਬਾਰਾਂ ਤੇ, ਇਹ ਆਏ ਨੇ, ਮੈਂ ਅੰਦਰੋਂ ਉਹਨੂੰ ਲੈ ਕੇ ਆਈ ਜਾਂਦਾ ਤੇ ਇਹਨੇ ਮੇਰੇ ਥੱਪੜ ਮਾਰਤਾ ਮਗਰੋਂ।
ਅੱਛਾ, ਕੀ ਨਾਮ ਹੈ ਇਹਨਾਂ ਦਾ?
ਇਹਦਾ ਨਾਮ ਪੱਪੂ ਰਾਮ ਜੀ।
ਅੱਛਾ, ਤੁਸੀਂ ਸਰਪੰਚ ਸਾਹਿਬ ਕੀ- ਕੀ ਗੱਲਬਾਤ?
ਦੇਖੋ ਜੀ, ਪਹਿਲੀ ਗੱਲ ਤਾਂ ਜੋ ਇਹਨਾਂ ਨੇ ਇਹ ਗੱਲ ਕੰਮ ਕੀਤਾ ਨਾ, ਬਿਲਕੁਲ ਹਦਕਾਰ ਨਹੀਂ ਕਿਸੇ ਮੁਲਾਜ਼ਮ ਨੂੰ ਵੀ, ਕਿਉਂਕਿ ਚਲੋ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ, ਕਰਦਾ ਘਰੇਲੂ ਮਸਲਾ ਹੈ। ਉੱਥੇ ਜੇ ਤੁਸੀਂ ਮੋਤਬਰ ਦੇਖੋ, ਜੇ ਸਰਪੰਚ ਸਾਹਿਬ ਵੀ ਆਇਆ, ਮੋਤਬਰ ਆਇਆ, ਤਾਂ ਮੁਲਾਜ਼ਮ ਵੀ ਆਇਆ, ਪਰ ਉਹਦੇ ਆਉਣ ਨੂੰ ਕਿਸੇ ਨੂੰ ਥੱਪੜ ਮਾਰਨ ਦਾ ਹੱਕ ਨਹੀਂ ਬਣਦਾ। ਇਹਨਾਂ ਨੇ ਇਹ ਨਹੀਂ ਦੇਖਿਆ ਵੀ ਸਰਪੰਚ ਹੈ ਕਿ ਮੋਤਬਰ ਹੈ। ਸਤਿ ਸ਼੍ਰੀ ਅਕਾਲ ਸਰ।
ਮੇਰਾ ਨਾਮ ਕਮਲਜੀਤ ਕੌਰ ਹੈ। ਮੇਰੀ ਨਨਾਣ ਹੈ, ਉਹਨਾਂ ਦਾ ਘਰ ਦਾ ਰੌਲਾ ਸੀ। ਉਹਦੇ 'ਚ ਬੱਚਿਆਂ ਨੂੰ ਕੁੱਟਮਾਰ ਕੀਤੀ, ਘਰੇ ਵੜ ਕੇ ਕੰਧ ਟੱਪ ਕੇ ਘਰੇ ਵੜ ਕੇ ਕੁੱਟਮਾਰ ਕੀਤੀ ਤਾਂ ਕੁੜੀ ਕੰਮ ਤੇ ਗਈ ਸੀ। ਕੰਮ ਤੋਂ ਆਈ, ਸਾਨੂੰ ਵਾਲਾ ਕਿ ਨਾਲ ਚਲੋ ਆਈ ਗਿਆ ਤਾਂ ਇੱਕ ਸੌ ਬਾਰਾਂ ਤੇ ਫੋਨ ਕੀਆ ਫੋਨ ਕੀਆ ਤਾਂ ਉਹ ਉਧਰੋਂ ਆਈ, ਸਰਪੰਚ ਸਾਹਿਬ ਨੇ ਫੋਨ ਕੀਆ ਸੀ ਮੌਕੇ ਤੇ। ਇਹ ਗੰਡਾ ਸੀ ਤੇ ਡਾਂਗਾ ਲੈ ਕੇ ਬੂਹੇ ਤੇ ਬੈਠਾ ਸੀ, ਅੰਦਰ ਕਿਸੇ ਨੇ ਵੜਨ ਨਹੀਂ ਦਿੰਦਾ ਸੀ। ਤੇ ਸਰਪੰਚ ਸਾਹਿਬ ਨੇ ਆਖਿਆ ਕਿ ਮੌਕਾ ਆ ਕੇ ਵੇਖ ਲਓ ਤੁਸੀਂ। ਉਹ ਆ ਕਰਕੇ ਅੰਦਰ ਗਿਆ- ਗਿਆ ਹੈ, ਕੁੜੀ ਦੇ ਪ੍ਰਾਹੁਣੇ ਨੂੰ ਸਮਝਾਉਣ ਵਾਸਤੇ ਅੰਦਰ ਗਿਆ ਸੀ। ਅੰਦਰ ਗਿਆ ਤਾਂ ਅੰਦਰ ਜਦੋਂ ਇਹ ਇੱਕ ਸੌ ਬਾਰਾਂ ਤੇ ਫੋਨ ਗਿਆ, ਉਹਨਾਂ ਆ ਗਿਆ ਮੁਲਾਜ਼ਮ। ਉਹ ਜਦੋਂ ਬਾਹਰ ਆ ਰਹੇ ਤੇ ਬਾਹਰ ਆਤੇ ਸਮੇਂ ਪਹਿਲੇ ਸਰਪੰਚ ਸਾਹਿਬ ਆ ਗਏ ਸੀ, ਉਹਨਾਂ ਦਾ ਚਪੇੜ ਮਾਰਿਆ।
ਕੀ ਹੈ, ਕਿਹੜੇ ਕਿਹੜੇ ਮੁਲਾਜ਼ਮ ਸੀਗਾ?
ਅਹ ਉਨ- ਪੱਪੂ, ਪੱਪੂ ਨਾਮ ਹੈ।
ਨਾਮ ਕੀ ਹੈ ਉਹਦਾ? ਕਿੰਨੇ ਜਣੇ ਆਏ ਸੀ ਮੁਲਾਜ਼ਮ?
ਦੋ ਜਣੇ ਸੀ।
ਅੱਛਾ, ਦੋ ਜਣੇ ਸੀ।
ਹਾਂਜੀ।
ਅੱਛਾ, ਸਰਪੰਚ ਦੇ ਫਿਰ ਥੱਪੜ ਮਾਰਿਆ ਉੱਥੇ?
ਹਾਂਜੀ।
ਕੀ ਕਹਿੰਦਾ ਕੀ ਸੀਗਾ ਪੱਪੂ ਉੱਥੇ?
ਗਲਤੀ ਹੋ ਗਈ, ਮਾਫੀ ਮੰਗਤਾ ਸੀ।
ਅੱਛਾ, ਮੈਂ ਠੀਕ।
ਹਾਂਜੀ।
ਹੁਣ ਤੁਸੀਂ ਸਾਰੇ ਇਕੱਠੇ ਹੋਏ ਉੱਥੇ?
ਹਾਂਜੀ।
ਕੀ ਮੰਗ ਕਰ ਰਹੇ ਹੋ?
ਇਨਸਾਫ ਚਾਹੀਦਾ ਸੀ।
ਕੀ ਇਹ ਪਿੰਡ ਕਿਹੜਾ ਹੈ?
ਪਿੰਡ ਸੀਟ ਫਾਰਮ।
ਅੱਛਾ, ਕੀ ਹੋਇਆ ਕੀ ਇਹ ਮਾਮਲਾ?
ਮੇਰੀ ਲੜਾਈ ਆ, ਸਾਲ ਹੋ ਗਿਆ ਕ- ਆਪਦੇ ਘਰ ਵਾਲੇ ਨਾਲ। ਸਾਲ ਹੋ ਗਿਆ ਅਲੱਗ ਰਹਿਣ ਡਿਆ ਸੀ ਉਹਦੇ ਮਾਪੇ ਨਾਲ, ਮੈਂ ਅਲੱਗ ਰਹਿਣ ਡਈ ਸੀਗੀ। ਮੈਂ ਉਹਦੇ ਕੰਮ ਤੇ ਗਈ ਹੋਈ ਸੀ, ਕੰਧ ਟੱਪ ਕੇ ਕਾਪਾ ਲੈ ਕੇ, ਡਾਂਗ ਲੈ ਕੇ ਮੇਰੇ ਬੱਚਿਆਂ ਦੋਵਾਂ ਨੂੰ ਮਾਰਿਆ ਕੁੱਟਿਆ ਉਹਨੇ। ਮੇਰੇ ਮਗਰੋਂ ਮੇਰੇ ਬੱਚਿਆਂ ਨੇ ਫੋਨ ਕੀਤਾ ਤੇ ਮੈਂ ਇੱਕ ਸੌ ਬਾਰਾਂ ਤੇ ਕਾਲ ਲਾਈ ਸੀਗੀ। ਉਧਰੋਂ ਉਹਨਾਂ ਨੇ ਸਰਪੰਚ ਨੂੰ ਕਹਿਤਾ ਤੇ ਸਰਪੰਚ ਵੀ ਪਹੁੰਚ ਗਏ ਉੱਥੇ।
ਕਿਹੜਾ ਸਰਪੰਚ?
ਆਈ ਸ਼ਿੰਦਰਪਾਲ ਸਿੰਘ, ਇਹ ਪਹੁੰਚ ਗਏ। ਇਹ ਮਤਲਬ ਉਹਨੂੰ ਗੱਲ ਕਰਕੇ ਨਾ ਅੰਦਰੋਂ ਬਾਹਰ ਨਿਕਲਦੇ ਪਏ ਸੀਗੇ ਤੇ ਇਹਨਾਂ ਉਹਦੇ ਥੱਪੜ ਮਾਰਤਾ।
ਕਿਹਨਾਂ ਨੇ ਥੱਪੜ ਮਾਰਿਆ?
ਇਹਨਾਂ ਜਿਹੜੇ ਆਏ ਸੀਗੇ ਮੁਲਾਜ਼ਮ ਸੀਗੇ ਜਿਹੜੇ।
ਅੱਛਾ।
ਹਾਂਜੀ।
ਤੇ ਫਿਰ ਕੀ ਹੋਇਆ ਉਸ ਤੋਂ ਬਾਅਦ?
ਫਿਰ ਇਹਨਾਂ ਥੱਪੜ ਮਾਰਤਾ ਉਹਦੇ ਤੇ।
ਅੱਛਾ, ਕੋਈ ਪੁੱਛਿਆ ਸੀ ਪਹਿਲਾਂ, ਕੋਈ ਗੱਲਬਾਤ ਹੋਈ ਹੋਵੇ?
ਨਾ, ਕੁਛ ਨਹੀਂ ਜਾ ਕੇ ਪੁੱਛਿਆ। ਉਹ ਵੀਰ ਅੰਦਰੋਂ ਆਉਂਦਾ ਪਏ ਸੀ ਸਰਪੰਚ ਸਾਹਿਬ ਬਾਹਰ, ਇਹਨਾਂ ਦੋ ਥੱਪੜ ਮਾਰੇ ਉਹਦੇ।
ਅੱਛਾ।
ਹਾਂਜੀ।
ਤੇ ਫਿਰ ਹੁਣ ਤੁਸੀਂ ਹੁਣ ਕਿ- ਇਕੱਠੇ ਹੋਏ ਉੱਥੇ?
ਹਾਂਜੀ।
ਕੀ ਮੰਗ ਕਰ ਰਹੇ ਹੋ?
ਮੰਗ ਇਹੀ, ਇਨਸਾਫ ਚਾਹੀਦਾ ਸਾਨੂੰ।
ਗੁਰਦੇਵ ਸਿੰਘ ਬੱਗੂ ਜੀ, ਊਧਮ ਸਿੰਘ ਨਗਰ ਦੇ ਸਰਪੰਚ ਜੀ।
ਅੱਛਾ, ਕੀ ਹੋਇਆ ਕੀ ਹੈ?
ਹਾਂਜੀ। ਦੇਖੋ ਜੀ, ਘਰ ਦਾ ਘਰੇਲੂ ਮਸਲਾ ਸੀ। ਹੁਣ ਜੇ ਘਰ ਦਾ ਮਸਲਾ ਹੋਊਗਾ, ਸਰਪੰਚ ਸਾਹਿਬ ਨੂੰ ਤਾਂ ਬੁਲਾਉਣਗੇ ਹੀ ਬੁਲਾਉਣਗੇ। ਸਰਪੰਚ ਸਾਹਿਬ ਆਦੇ ਕੰਮ ਕਾਰ ਛੱਡ ਕੇ ਸਪੈਸ਼ਲ ਉੱਥੇ ਬਣਾ ਦੇ ਮਸਲੇ 'ਚ ਗਿਆ ਘਰੇਲੂ ਕੰਮ ਦੇ ਵਿੱਚ। ਉਹ ਤੇ ਮੌਕੇ ਤੇ ਉਹਨਾਂ ਇੱਕ ਸੌ ਬਾਰਾਂ ਤੇ ਵੀ ਕੰਪਲੇਂਟ ਕੀਤੀ ਹੋਈ ਸੀ ਜੀ, ਮੌਕੇ ਤੇ ਪੁਲਿਸ ਵੀ ਪਹੁੰਚ ਗਈ। ਇਹ ਸਰਪੰਚ ਸਾਹਿਬ ਸਗੋਂ ਜਦੋਂ ਇਹ ਪੁਲਿਸ ਵਾਲੇ ਮੁਲਾਜ਼ਮ ਉਤਰਿਆ, ਉਹਨਾਂ ਨੂੰ ਇੰਨੀ ਸਰਪੰਚ ਸਾਹਿਬ ਨੇ ਤਮੀਜ਼ ਨਾਲ ਬੋਲਿਆ ਵੀ ਆਓ ਸਰ, ਆਓ ਸਰ ਕਿਹਾ ਉਹਨਾਂ ਨੇ ਸਰਪੰਚ ਸਾਹਿਬ ਨੇ, ਤੇ ਉਤਰਦਿਆਂ ਸਰ ਅੰਦਰ ਲੈ ਕੇ ਗਏ। ਜਦੋਂ ਵਾਪਸੀ ਨਿਕਲੇ ਤਾਂ ਪਿੱਛੋਂ ਵੱਢ ਕੇ ਮਾਰੀ ਜੀ ਚਪੇੜ। ਦੱਸੋ ਵੇ ਕੋਈ ਰਾਈਟ ਬਣਦਾ ਚਪੇੜ ਮਾਰਨ ਦਾ ਸਰਪੰਚ ਸਾਹਿਬ ਨੂੰ? ਫਿਰ ਕਹਿੰਦੇ ਆ ਮੈਨੂੰ ਪਤਾ ਨਹੀਂ ਸੀਗਾ ਤੁਸੀਂ ਸਰਪੰਚ ਦੇ। ਮੰਨ ਲਓ ਤੁਹਾਨੂੰ ਪਤਾ ਸਰਪੰਚ ਨਹੀਂ ਹੈਗੇ ਆ, ਤੇ ਆਮ ਵੀ ਤੁਸੀਂ ਪਬਲਿਕ ਨੂੰ ਕਿਵੇਂ ਚਪੇੜ ਮਾਰ ਦੋਗੇ ਜੀ? ਇਹ ਕਿਹੜੇ ਕਾਨੂੰਨ ਦੀ ਕਿਤਾਬ ਵਿੱਚ ਲਿਖਿਆ? ਇਹ ਤੋਂ ਤਾਂ ਸਰਕਾਰ ਕਹਿੰਦੀ ਵੀ ਇਨਸਾਫ ਮਿਲੂਗਾ, ਕਾਹਦਾ ਇਨਸਾਫ ਹੈ ਜੀ? ਫਿਰ ਜੇ ਇਹ ਅਸੀਂ ਫਿਰ ਦੂਸਰੀ ਗੱਲ ਸੁਣੋ ਸਰ, ਜਿਹੜੀ ਉਹਨਾਂ ਚਪੇੜ ਮਾਰੀ ਹੈ ਨਾ, ਉਸ ਤੋਂ ਬਾਅਦ ਉਹ ਬੜੇ ਬਦਤਮੀਜ਼ੀ ਨਾਲ ਹੀ ਬੋਲਿਆ, ਕਿਉਂਕਿ ਉਦੋਂ ਜੋ ਪੰਚਾਇਤ ਸੀ ਨਾ ਮੌਕੇ ਤੇ, ਮੇਰੇ ਹਿਸਾਬ ਨਾਲ ਕੋਈ ਪੰਜ ਸੱਤ ਦਸ ਜਣੇ ਹੋਣਗੇ ਮੌਕੇ ਦੀ ਪੰਚਾਇਤ, ਪੰਚਾਇਤ ਦੇ ਵਿੱਚ ਮਾਰਿਆ, ਕੋਈ ਇਹ ਨਹੀਂ ਇਕੱਲੇ ਨੂੰ ਮਾਰਿਆ ਸਾਈਡ ਤੇ, ਪਰ ਇਹ ਪੰਚਾਇਤ 'ਚ ਮਾਰਿਆ। ਫਿਰ ਅਸੀਂ ਉੱਪਰ ਜਦੋਂ ਕੱਟ ਕਰਿਆ, ਉਸ ਤੋਂ ਬਾਅਦ ਥੋੜਾ ਢਿੱਲਾ ਪਿਆ ਵੀ ਇਹਨੂੰ ਪਤਾ ਲੱਗ ਗਿਆ ਵੀ ਉਹ ਪਿੰਡ ਦੇ ਕਾਫੀ ਯਾਰ ਪਬਲਿਕ ਇਕੱਠੀ ਹੋ ਜਾਂਦੀ। ਅਸੀਂ ਚਾਹੁੰਦੇ ਇਨਸਾਫ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਅਗਰ ਮੌਕੇ ਤੇ ਐਸਓ ਸਾਹਿਬ ਪਹੁੰਚੇ, ਜੇ ਮੌਕੇ ਤੇ ਇਸ ਟਾਈਮ ਪਰਚਾ ਨਹੀਂ ਕੱਢਦੇ ਤੁਰੰਤ ਹੁਣੇ, ਜੇ ਕਿਸੇ ਤਰ੍ਹਾਂ ਦੀ ਜਿਹੜੀ ਕਾਰਵਾਈ ਨਹੀਂ ਕਰਦੇ ਤਾਂ ਅਸੀਂ ਇਸ ਟਾਈਮ ਇੱਥੇ ਦਰੀਆਂ ਵਿਛਾ ਕੇ ਧਰਨਾ ਲਾਵਾਂਗੇ ਜੀ, ਤੇ ਅਸੀਂ ਪਬਲਿਕ ਦੇ ਜਿਹੜਾ ਵੀ ਬਣੇਗਾ ਕਾਰਵਾਈ ਮੰਗਦੇ ਆ ਜੀ, ਬਸ ਮੇਨ ਜੋ ਹੈ ਜੀ।
ਬਿਲਕੁਲ ਬੰਦ ਕਰਾਓ ਯਾਰ।
ਹਾਂਜੀ,
ਤੇ ਮੰਨ ਲਓ ਕੱਲ ਨੂੰ ਇਹ ਤਾਂ ਆਮ ਬੰਦੇ ਦੇ ਵੀ ਮਾਰਨੀ ਸ਼ੁਰੂ ਕਰ ਦੇਣਗੇ। ਇਹਦੇ ਤੇ ਕਾਰਵਾਈ ਪੂਰੀ ਤੇ ਪੂਰੀ ਹੋਣੀ ਚਾਹੀਦੀ ਜੀ। ਕਾਰਵਾਈ ਇਹੋ ਜਿਹੀ ਹੋਣੀ ਚਾਹੀਦੀ ਆ, ਮੈਂ ਕਹਿੰਦਾ ਇਹਨਾਂ ਦੀ ਵਰਦੀਆਂ ਉਤਰਨੀਆਂ ਚਾਹੀਦੀਆਂ ਜਿਹੜੇ ਅੱਜ ਦੇ ਟਾਈਮ ਦੇ ਚ ਇਦਾਂ ਦੇ ਬੰਦੇ ਕਰ ਰਹੇ ਆ। ਠੀਕ ਹੈ ਜੀ, ਬਸ। ਸਰਪੰਚ ਸਾਹਿਬ ਇੱਕ ਹੋਰ ਆਏ ਆ ਜੀ।
ਨਾਮ ਕੀ ਹੈ, ਕਿਹੜੇ ਪਿੰਡ ਦੇ ਸਰਪੰਚ?
ਸੀਡ ਫਾਰਮ ਪੱਕਾ ਛਿੰਦਰਪਾਲ ਸਰਪੰਚ ਹੈ ਜੀ। ਮੈਂ ਮਾਮਲਾ ਹੈ ਜੀ, ਦੋਨਾਂ ਜੀਆਂ ਦਾ ਝਗੜਾ ਸੀ ਜੀ ਇੱਥੇ ਢਾਣੀ, ਤੇ ਮੈਂ ਉਹਨਾਂ ਨੂੰ ਸਮਝਾਉਣ ਵਾਸਤੇ ਗਿਆ, ਉਹਨੇ ਬੱਚਿਆਂ ਨੂੰ ਆਪਦੇ ਨੂੰ ਕੁੱਟ ਕੇ ਬਾਹਰ ਕੱਢਤਾ ਸੀ, ਬੱਚਿਆਂ ਨੂੰ ਬਾਹਰ ਕੱਢਤਾ ਕੁੱਟ ਕੇ, ਤੇ ਮੈਂ ਸਮਝਾਈ ਜਾਂਦਾ ਸੀ ਜੀ।
ਕੀ ਹੋਇਆ ਕੀ ਮਾਮਲਾ ਜੀ?
ਤੇ ਉਹਨਾਂ ਲੇਡੀਜ਼ ਨੇ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀ, ਉਹ ਕੰਮ ਤੇ ਸੀਗੇ, ਤੇ ਉਧਰੋਂ ਬਾਅਦ ਇਹ ਆ ਗਿਆ, ਉਹਨੂੰ ਹਜੇ ਅੰਦਰੋਂ ਬਾਹਰ ਆਈ ਜਾਂਦਾ, ਇਹਨਾਂ ਨੇ ਕੁਝ ਨਹੀਂ ਪੁੱਛਿਆ ਨਹੀਂ ਦੱਸਿਆ ਨਹੀਂ, ਗਾਲੀ ਗਲੋਚ ਕਰਕੇ ਮੇਰੇ ਹੱਥ ਚਪੇੜ ਮਾਰੀ ਹੈ ਜੀ। ਹਾਂਜੀ, ਇਹ ਹੈਗਾ ਜੀ ਪੱਪੂ ਰਾਮ ਜੀ।
ਕੌਣ ਸੀਗਾ ਮੁਲਾਜ਼ਮ?
ਹਾਂਜੀ, ਪੱਪੂ ਰਾਮ ਹੈ।
ਬਹੁਤ ਜ਼ਿਆਦਾ ਨਜਾਇਜ਼ ਕਰੀ ਹੈ ਜੀ, ਤੇ ਮੈਂ ਮੈਂ ਕਾਰਵਾਈ ਦੀ ਮੰਗ ਕੀਤੀ ਹੈ ਜੀ। ਹਾਂਜੀ ਹਾਂਜੀ, ਇੱਥੋਂ ਦੇਖਦੇ ਹਾਂ ਜੀ, ਨਹੀਂ ਤਾਂ
ਮੈਡੀਕਲ ਨਸ਼ਾ ਖਤਮ।
ਸਰਕਾਰ ਕਹਿੰਦੀ ਹੈ ਕਿ ਜਿਹੜਾ ਹੈਗਾ ਪੁਲਿਸ ਤੇ ਜਿਹੜਾ ਲੋਕਾਂ ਦੇ ਕਾਰਵਾਈ ਨਾ ਕੀਤੀ ਅਸੀਂ ਧਰਨਾ ਲਾਵਾਂਗੇ। ਪਰਿਵਾਰਿਕ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਰਿਸ਼ਤਾ ਰਹੂਗਾ ਜਿਹੜਾ ਹੈਗਾ।
ਇਹ ਤਾਂ ਹੁਣ ਵੇਖ ਹੀ ਲਿਆ ਸਰ ਤੁਸੀਂ ਰਿਸ਼ਤਾ ਇਹਨਾਂ ਦਾ ਜਿਹੜਾ ਕਿ। ਹਾਂਜੀ, ਹਾਂਜੀ, ਬਹੁਤ ਵੱਡਾ ਜੀ।
ਬਹੁਤ ਵੱਡਾ ਜੀ।
ਜੇ ਕਾਰਵਾਈ ਨਹੀਂ ਹੁੰਦੀ, ਇੱਥੋਂ ਸਸਪੈਂਡ ਨਹੀਂ ਕਰਦੇ, ਅਸੀਂ ਇੱਥੇ ਧਰਨਾ ਲਾਵਾਂਗੇ ਜੀ।
ਸਰ ਅਸੀਂ ਸਰ ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਅਸੀਂ ਸਰ ਕਰਮਨਗਰ ਸੀਡ ਫਾਰਮ ਪੱਕੇ ਤੋਂ ਸਰਪੰਚ ਹੈ ਜੀ। ਅਸੀਂ ਸਰ ਅਸੀਂ ਅੱਠ ਸਰਪੰਚ ਇਕੱਠੇ ਹੋਏ ਆ। ਸਰ ਜੋ ਪੱਪੂ ਰਾਮ ਮੁਲਾਜ਼ਮ ਹੈ, ਅਸੀਂ ਸਰ ਮੌਕੇ ਦੀ ਹਾਲਤ ਵੇਖੀ, ਸਰ ਉਹਦੀ ਅੱਖਾਂ ਤੋਂ ਸਾਨੂੰ ਇਹ ਪਤਾ ਲੱਗ ਰਿਹਾ ਉਹਨਾਂ ਸਰ ਕੋਈ ਮੈਡੀਕਲ ਨਸ਼ਾ ਵੀ ਕੀਤਾ ਹੋਇਆ। ਸਰ ਜਦੋਂ ਅਸੀਂ ਸਾਰੀ ਗੱਲ ਸੁਣੀ ਤੇ ਪੱਪੂ ਰਾਮ ਨੇ ਜਦੋਂ ਬਿਆਨ ਸੁਣੇ ਤੇ ਸਾਡੇ ਸਰਪੰਚ ਜਦੋਂ ਉਹਨਾਂ ਦੇ ਰੌਲਾ ਨਿਬੇੜਨ ਪਹੁੰਚੇ, ਸਾਨੂੰ ਇਹ ਗੱਲ ਤੋਂ ਸਰ ਪਤਾ ਲੱਗਿਆ ਉਹਨਾਂ ਨੇ ਕਿਸੇ ਤੋਂ ਕੋਈ ਪੁੱਛ ਦੱਸ ਨਹੀਂ ਕੀਤੀ। ਉਹਨਾਂ ਨੇ ਪਹੁੰਚਦੇ ਹੀ ਸਰਪੰਚ ਨੂੰ ਵੀ ਇੱਕ ਆਮ ਬੰਦਾ ਸਮਝ ਕੇ ਸਰ ਥੱਪੜ ਮਾਰ ਦਿੱਤਾ। ਸਰ ਉਹਨਾਂ ਨੂੰ ਪੁੱਛਣਾ ਚਾਹੁੰਦੇ ਆ ਜੇ ਸਰਪੰਚ ਨਾ ਹੁੰਦਾ, ਜੇ ਆਮ ਬੰਦਾ ਦਾ ਸਰ ਕਾਨੂੰਨ ਹੈਗਾ ਆਮ ਬੰਦੇ ਦੀ ਥੱਪੜ ਮਾਰਨਾ? ਕਿ ਪੁਲਿਸ ਦੇ ਕੋਲੇ ਕੀ ਇਹ ਰੂਲ ਹੈਗਾ ਵੀ ਪੁਲਿਸ ਥੱਪੜ ਮਾਰੇ ਆਮ ਬੰਦੇ ਨੂੰ ਵੀ ਟੌਰਚਰ ਕਰੇ?
ਜਦੋਂ ਮੁਲਾਜ਼ਮ ਨੇ ਸਰ ਕਿਸੇ ਗੱਲ ਦੀ ਕੋਈ ਗੱਲ ਹੀ ਨਹੀਂ ਪੁੱਛੀ, ਕਿਸੇ ਗੱਲ ਦੇ ਮਾਮਲਾ ਦੇ ਨਹੀਂ ਪਤਾ, ਉਹਨਾਂ ਨੇ ਥੱਪੜ ਮਾਰਨਾ, ਫਿਰ ਸਰ ਸਰਪੰਚ ਦੇ ਥੱਪੜ ਮਾਰਨਾ। ਉਸ ਬਾਅਦ ਸਰ ਉਹਨਾਂ ਨੇ ਸਰ ਸੀਨਾ ਚੋਰੀ ਵੀ ਕੀਤੀ। ਉਹ ਬਸ ਜਦੋਂ ਇਕੱਠ ਪਹੁੰਚਿਆ, ਇਕੱਠ ਨੂੰ ਪਤਾ ਲੱਗਿਆ, ਫਿਰ ਸਰ ਉਹ ਢਿੱਲਾ ਹੋ ਕੇ ਉਹਨਾਂ ਨੂੰ ਬਾਕੀ ਦੇ ਨਾਲ ਦੇ ਮੁਲਾਜ਼ਮ ਚੌਂਕੀ ਲੈ ਕੇ ਪਹੁੰਚੇ ਨੇ। ਹੁਣ ਸਰ ਇੱਥੇ ਮੌਕੇ ਤੇ ਸਿਟੀ ਵਨ ਦੇ ਐਸਐਚਓ ਸਾਹਿਬ ਆਏ ਹੋਏ ਨੇ, ਮਨਿੰਦਰ ਸਿੰਘ ਜੀ। ਹੁਣ ਦੇਖਦੇ ਆ ਸਰ ਕੀ ਕਾਰਵਾਈ ਕਰਦੇ ਨੇ। ਅਸੀਂ ਘੱਟੋ ਘੱਟ ਸਰ ਅਸੀਂ ਉਣੰਜਾ ਮੈਂਬਰ ਤੇ ਅਸੀਂ ਸੱਤ ਅੱਠ ਸਰਪੰਚ ਦੇ ਮੌਕੇ ਤੇ ਪਹੁੰਚੇ ਹੋਏ ਆ। ਹੁਣ ਸਰ ਦੇਖਦੇ ਆ, ਸਸਪੈਂਡ ਕਰਕੇ ਉਹਨਾਂ ਦੀ ਵਰਦੀ ਲਵਾ ਕੇ ਉਹਨਾਂ ਨੂੰ ਇੱਥੋਂ ਘੱਲਦੇ ਆ ਪੁਲਿਸ ਮੁਲਾਜ਼ਮ। ਔਰ ਸਰ ਇਹ ਸਾਡੀ ਤਾਂ ਇਹੀ ਅਪੀਲ ਹੈ, ਸਾਡਾ ਇਹੀ ਏਜੰਡਾ ਹੈ ਸਰ, ਜਿਹੜੇ ਮੁਲਾਜ਼ਮ ਨੇ ਸਰ ਗਲਤ ਤਰੀਕੇ ਨਾਲ ਸਾਡੇ ਸਰਪੰਚ ਸਾਹਿਬ ਨਾਲ ਧੱਕਾ ਚੋਰੀ ਕੀਤੀ ਹੈ, ਉਹਨਾਂ ਨੂੰ ਸਸਪੈਂਡ ਕੀਤਾ ਜਾਵੇ ਤੇ ਉਹਨਾਂ ਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪੁਲਿਸ ਦਾ ਰਵੱਈਆ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਸਰਪੰਚ ਜਿਹੜਾ ਮੋਤਬਰ ਬੰਦਾ ਹੈ?
ਹਾਂਜੀ,
ਮਾੜਾ ਹੀ ਹੈ ਜੀ ਪੁਲਿਸ ਦਾ ਰਵੱਈਆ ਤਾਂ।
ਹਾਂਜੀ, ਬਹੁਤ ਮਾੜਾ ਜੀ।
ਮੇਰਾ ਨਾਮ ਮੇਰਾ ਨਾਮ ਭਾਜੀ ਜਸਵਿੰਦਰ ਸਿੰਘ ਜੀ। ਜੇ ਮੰਨ ਲਓ ਅੱਜ ਸਰਪੰਚ
ਇੱਕ ਸਾਡੇ ਅੱਜ ਸੀਡ ਫਾਰਮ ਏਰੀਏ 'ਚ ਇੱਕ ਇੱਕ ਦੋ ਤੇ ਇੱਕ ਕੰਪਲੇਂਟ ਜਿਹੜੀ ਹੈਗੀ ਹੈ ਮਸੂਲ ਹੋਈ ਸੀ, ਜਿਸ ਤੇ ਸਾਡੀ ਅ, ਪੁਲਿਸ ਪਾਰਟੀ ਏਐਸਆਈ ਪੱਪੂ ਰਾਮ ਤੇ ਉਹਦੇ ਨਾਲ ਮੁਲਾਜ਼ਮ ਜਿਹੜੇ ਹੈਗੇ ਮੌਕੇ ਤੇ ਪਹੁੰਚੇ, ਜਿਨ੍ਹਾਂ ਨੇ ਕੋਈ ਮਿਸਅੰਡਰਸਟੈਂਡਿੰਗ ਤਹਿਤ ਮੌਕੇ ਦੇ ਮੌਜੂਦਾ ਸਰਪੰਚ ਦੇ ਨਾਲ ਕੋਈ ਉਹਨਾਂ ਦੀ ਗਲਤਫਹਿਮੀ ਜਾਂ ਉਹਨਾਂ ਨੇ ਹੱਥੋਂ ਪਾਈ ਕੀਤੀ, ਜਿਸ ਸੰਬੰਧੀ ਅਸੀਂ ਉਹਦਾ ਬਣਦਾ ਮੌਕੇ 'ਤੇ ਹੀ ਪਹੁੰਚ ਕੇ ਸਾਰੀ ਜਿਹੜੇ ਦੋਨੇ ਧਿਰਾਂ ਦੇ ਗੱਲਬਾਤ ਸੁਣ ਕੇ ਜਿਹੜਾ ਅਸੀਂ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ, ਜਿਸ 'ਚ ਉਹਦਾ ਹੁਣੇ ਉਹਨਾਂ ਡਿਪਾਰਟਮੈਂਟਲ ਐਕਸ਼ਨ ਇਨੀਸ਼ੀਏਟ ਕਰਕੇ ਤੇ ਉਹਨੂੰ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਗਿਆ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।